ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੂਰੀ ਹਸਪਤਾਲ ਵੱਲੋਂ ਕਾਠਗੜ੍ਹ ਵਿਖੇ ਮੈਡੀਕਲ ਤੇ ਅੱਖਾਂ ਦੇ ਫ੍ਰੀ ਚੈੱਕਅਪ ਕੈਂਪ ਲਗਾਏ ਗਏ। ਖੂਨਦਾਨ ਕੈਂਪ ਵਿੱਚ 75 ਯੂਨਿਟ ਬਲੱਡ ਇਕੱਤਰ ਕੀਤਾ ਗਿਆ ਤੇ ਇਸ ਕੈਂਪ ਵਿੱਚ 150 ਮਰੀਜ਼ਾਂ ਨੇ ਲਾਹਾ ਲਿਆ। ਇਸ ਸੰਬੰਧੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਡਾਕਟਰ ਭੁਪਿੰਦਰ ਸਿੰਘ ਸੂਰੀ ਨੇ ਦੱਸਿਆ ਕਿ ਇਹ ਕੈਂਪ ਉਹਨਾਂ ਦੀ ਸੀਨੀਅਰ ਡਾਕਟਰਾਂ ਦੀ ਟੀਮ ਵੱਲੋਂ ਮੈਡੀਕਲ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਲੋਕਾਂ ਨੇ ਵੱਡੇ ਪੱਧਰ ਤੇ ਲਾਹਾ ਲਿਆ। ਇਸ ਮੌਕੇ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕਰਨ ਅਰੋੜਾ ਨੇ ਬੱਚਿਆਂ ਦੀ ਸਿਹਤ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ।
ਅੱਜ ਜੋ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਕਾਠਗੜ੍ਹ ਵਿਖੇ ਚਾਹਲ ਮੈਡੀਕਲ ਸਟੋਰ ਵਿਖੇ ਜੋ ਖੂਨਦਾਨ ਤੇ ਬਲੱਡ ਕੈਂਪ ਤੇ ਵੱਖ-ਵੱਖ ਬਿਮਾਰੀਆਂ ਦੇ ਸੰਬੰਧਿਤ ਅੱਖਾਂ ਦਾ ਕੈਂਪ, ਸਾਰੇ ਵੱਖ-ਵੱਖ ਕੈਂਪ ਲਗਾਇਆ ਗਿਆ। ਮੈਂ ਵੀ ਉੱਥੇ ਲਗਾਤਾਰ ਜਾਣੀ ਕਿ ਖੂਨ ਦਾਨ ਕਰਨ ਲੱਗਾ ਹਾਂ। ਲਗਾਤਾਰ ਮੈਂ ਚੌਥੀ ਵਾਰ ਖੂਨਦਾਨ ਕਰਨ ਲੱਗਾ ਜੀ। ਇੱਥੇ ਅਪੀਲ ਕਰਦਾ ਹਾਂ ਆਮ ਜਨਤਾ ਨੂੰ ਵੀ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਖੂਨਦਾਨ ਜਿਹੜਾ ਹੁੰਦਾ ਮਹਾਦਾਨ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਭੁਪਿੰਦਰ ਸੂਰੀ, ਸੂਰੀ ਹਸਪੀਟਲ ਬਲਾਚੌਰ ਤੋਂ। ਅੱਜ ਸ਼ਹੀਦੀ ਦਿਹਾੜਿਆਂ ਤੇ ਇੱਥੇ ਕਾਠਗੜ੍ਹ ਵਿਖੇ ਜਿਹੜਾ ਆਪਣਾ ਬੀਬੀ ਸਕੂਲ ਆ, ਉੱਥੇ ਕੈਂਪ ਲੱਗਿਆ ਹੋਇਆ ਜੀ, ਜਿਸ ਵਿੱਚ ਸੂਰੀ ਹਸਪੀਟਲ ਵੱਲੋਂ ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਜਿਸ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਜਿਹੜੇ ਲੈਂਸ ਆ ਉਹ ਅੱਧੇ ਰੇਟਾਂ 'ਤੇ ਪਾਏ ਜਾਣਗੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇਸ ਕੈਂਪ ਦਾ ਲਾਭ ਲਿਆ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰੇ ਭਾਜੀ। ਸ਼ਾਮ ਜੀ, ਤੁਹਾਡੇ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਬਲੱਡ ਕੈਂਪ ਤੇ ਡਾਕਟਰ ਕਰਨ ਬੱਚੇ ਦੇ ਡਾਕਟਰ ਸਾਹਿਬ ਆਏ ਹੋਏ ਨੇ ਤੇ ਬਾਕੀ ਖੂਨਦਾਨ ਕੈਂਪ ਲਗਾਇਆ ਗਿਆ। ਸਾਰਿਆਂ ਨੂੰ ਇਹੀ ਸੰਦੇਸ਼ ਹੈ ਜੀ, ਸਾਰੇ ਖੂਨਦਾਨ ਕਰੋ ਤੇ ਆਪਣਾ ਸਹਿਯੋਗ ਪਾਓ। ਧੰਨਵਾਦ।
ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਜਿਵੇਂ ਲੜਕੇ ਬਹੁਤ ਸਾਰੇ ਬਲੱਡ ਡੋਨੇਸ਼ਨ ਕਰਦੇ ਆ, ਇਵੇਂ ਹੀ ਲੜਕੀਆਂ ਨੂੰ ਕਰਨਾ ਚਾਹੀਦਾ ਆ।
ਤੁਹਾਡੀ ਕੋਈ ਫਰਕ ਪੈਂਦਾ ਇਹਨਾਂ ਕਮਜ਼ੋਰੀ ਜਾਂ ਵੀਕਨੈਸ ਕੋਈ?
ਕੋਈ।
ਆਹ ਤਾਂ ਲਿਖਤੀ ਮੈਨੂੰ।